ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਦੋਸਤੋ, ਅੱਜ ਆਪਣੇ ਫਾਰਮ ਨੀਲੀ ਰਾਵੀ ਦੇ ਉੱਪਰ ਚਾਰ ਜਿਹੜੀਆਂ ਕੱਟੀਆਂ ਆਈਆਂ ਦੋਸਤੋ, ਉਹਨਾਂ ਦੇ ਵਿੱਚੋਂ ਦੋਸਤੋ ਤਿੰਨ ਪਿਓਰ ਨੀਲੀ ਰਾਵੀ ਦੇ ਵਿੱਚ ਆ ਤੇ ਇੱਕ ਦੋਸਤੋ ਜਿਹੜੀ ਬਾਰਡਰ ਬੈਲਟ ਦੀ ਕੱਟੀ ਰਾਵੀ ਹੁੰਦੀ ਆ ਦੋਸਤੋ। ਜਿਵੇਂ ਤੁਸੀਂ ਅੱਖਾਂ ਚੈੱਕ ਕਰ ਸਕਦੇ ਹੋ, ਦੋਵੇਂ ਪਿਛਲਿਆਂ ਪੈਰਾਂ ਤੇ ਮਾਰਕਿੰਗ ਆ ਤੇ ਆਪਣੇ ਕੋਲੇ ਇਹ ਚਾਰ ਕੱਟੀਆਂ ਆਈਆਂ ਦੋਸਤੋ। ਬਾਕੀ ਆਪਾਂ ਚਾਰੇ ਕੱਟੀਆਂ ਦੀ ਜਿਹੜੀ ਡਿਟੇਲ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਕੱਟੀ ਆ ਦੋਸਤੋ, ਇਹ ਵਾਈਟ ਫੇਸ ਦੇ ਵਿੱਚ ਆਉਂਦੀ ਆ ਦੋਸਤੋ। ਦੋਨੇ ਅੱਖਾਂ ਜਿਹੜੀਆਂ ਇਸ ਕੱਟੀ ਦੀਆਂ ਚਿੱਟੀਆਂ ਨੇ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਜੇ ਆਪਾਂ ਦੋਸਤੋ ਉਮਰ ਦੀ ਗੱਲ ਕਰਦੇ ਆ, ਇਸ ਕੱਟੀ ਦੀ ਉਮਰ 12 ਤੋਂ 13 ਮਹੀਨੇ ਆ। ਤਿੰਨ ਪੈਰਾਂ ਤੇ ਦੋਸਤੋ ਮਾਰਕਿੰਗ ਆ। ਬਾਕੀ ਝੋਲੀ ਦੀ ਕੱਟੀ ਬਿਲਕੁਲ ਸਾਫ਼ ਆ ਦੋਸਤੋ, ਤੁਸੀਂ ਦੇਖ ਵੀ ਸਕਦੇ ਆ, ਵਿੱਥੀ ਤੇ ਥਣ ਲੱਗਾ ਹੋਇਆ। ਨੰਬਰ 2 ਤੇ ਜਿਹੜੀ ਕੱਟੀ ਆ ਗਈ ਦੋਸਤੋ, ਇਹ ਰਾਵੀ ਨਸਲ ਦੀ ਕੱਟੀ ਆ ਦੋਸਤੋ, ਬਾਰਡਰ ਬੈਲਟ ਦੀ ਕੱਟੀ ਆ। ਬਾਕੀ ਜੇ ਆਪਾਂ ਇਸ ਕੱਟੀ ਦੀ ਉਮਰ ਦੀ ਗੱਲ ਕਰਦੇ ਹਾਂ ਦੋਸਤੋ, ਤਾਂ ਹਜੇ ਮਸਾਂ 12 ਕੁ ਮਹੀਨਿਆਂ ਦੀ ਇਹ ਕੱਟੀ ਆ ਦੋਸਤੋ। ਜੇ ਫੇਸ ਕੁਆਲਿਟੀ ਦੀ ਗੱਲ ਕਰਦੇ ਆ ਤਾਂ ਬਹੁਤ ਹੀ ਜ਼ਿਆਦਾ ਸੁਨੱਖਾ ਜਿਹੜਾ ਫੇਸ ਆ ਦੋਸਤੋ। ਤੇ ਬਾਕੀ ਸਿੰਗਾਂ ਦੀ ਬਣਤਰ ਤੁਸੀਂ ਚੈੱਕ ਕਰ ਹੀ ਸਕਦੇ ਆ, ਜਿਹੜਾ ਬਿਲਕੁਲ ਨੇੜਿਓਂ ਹੀ ਕਰਮ ਵਾਲੀ ਨੇ ਕੁੰਡਾ ਕਰ ਲਿਆ। ਬਾਕੀ ਅੱਖਾਂ ਵੀ ਤੁਸੀਂ ਚੈੱਕ ਕਰ ਸਕਦੇ ਆ ਦੋਸਤੋ। ਬਾਕੀ ਦੋ ਪੈਰਾਂ ਦੇ ਮਾਰਕਿੰਗ ਆ। ਜੇ ਝੋਲੀ ਦੀ ਗੱਲ ਕਰਦੇ ਦੋਸਤੋ, ਤਾਂ ਕਰਮ ਵਾਲੀ ਨੂੰ ਬਹੁਤ ਹੀ ਚੰਗੀ ਜਿਹੜੀ ਝੋਲੀ ਲੱਗੀ ਹੋਈ ਆ। ਹਾਂ, ਵਿੱਥੀ ਤੇ ਥਣ ਆ ਦੋਸਤੋ। ਬਾਕੀ ਦੋਸਤੋ ਜੇ ਕੱਟੀਆਂ ਦੇ ਰੇਟ ਦੀ ਗੱਲ ਕਰਦੇ ਆ ਤਾਂ ਰੇਟ ਇਹਨਾਂ ਚਾਰੇ ਕੱਟੀਆਂ ਦਾ ਜਿਹੜਾ ਫੋਨ ਤੇ ਹੀ ਹੋਊਗਾ। ਨੰਬਰ 3 ਤੇ ਜਿਹੜੀ ਕੱਟੀ ਆ ਗਈ ਦੋਸਤੋ, ਇਹ ਵੀ ਦੋਸਤੋ ਵਾਈਟ ਫੇਸ ਦੇ ਵਿੱਚ ਆ, ਜੋ ਸਕਰੀਨ ਦੇ ਉੱਪਰ ਦੇਖ ਸਕਦੇ ਆ। ਚਾਰੇ ਪੈਰਾਂ ਦੇ ਇਸ ਕੱਟੀ ਦੇ ਮਾਰਕਿੰਗ ਆ ਦੋਸਤੋ। ਜੇ ਝੋਲੀ ਦੀ ਗੱਲ ਕਰਦੇ ਆ ਦੋਸਤੋ, ਤਾਂ ਕਰਮ ਵਾਲੀ ਨੂੰ ਝੋਲੀ ਇਸ ਨੂੰ ਵੀ ਬਹੁਤ ਚੰਗੀ ਲੱਗੀ ਹੋਈ ਆ। ਤੇ ਬਾਕੀ ਉਮਰੋਂ ਵੀ ਦੋਸਤੋ ਮਸਾਂ ਇਹ 13-14 ਮਹੀਨੇ ਦੀ ਕੱਟੀ ਆ। ਬਾਕੀ ਦੋਸਤੋ ਜਿਹੜੀ ਚੌਥੇ ਨੰਬਰ ਤੇ ਕੱਟੀ ਆ, ਇਸ ਦੀ ਉਮਰ 7 ਤੋਂ 8 ਮਹੀਨੇ ਆ। ਬਾਕੀ ਕੱਟੀ ਐਕਟਿਵ ਬਹੁਤ ਆ, ਥੋੜ੍ਹੀ ਕੁ ਸਾਂਭਣ ਵਾਲੀ ਆ ਤੇ ਜੇ ਸਾਂਭ ਗਈ ਤਾਂ ਬਹੁਤ ਸੁਨੱਖੀ ਜਿਹੜੀ ਇਹ ਝੋਟੀ ਆਉਣ ਵਾਲੇ ਸਮੇਂ 'ਚ ਦੋਸਤੋ ਤਿਆਰ ਹੋਊਗੀ। ਬਾਕੀ ਥਣ ਵਗੈਰਾ ਇਸ ਕੱਟੀ ਨੂੰ ਬਹੁਤ ਚੰਗਾ ਲੱਗਾ ਹੋਇਆ ਤੇ ਮਾਰਕਿੰਗ ਬਿਲਕੁਲ ਜਾਇਜ਼ ਆ ਦੋਸਤੋ। ਚਾਰੇ ਪੈਰਾਂ ਦੇ ਮਾਰਕਿੰਗ ਆ ਤੇ ਦੋਨੇ ਅੱਖਾਂ ਚਿੱਟੀਆਂ ਤੇ ਸਿੱਧਾ ਪਟਾ ਆਉਂਦਾ ਦੋਸਤੋ। ਬਾਕੀ ਚਾਰੇ ਕੱਟੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਹੀ ਦਿੱਤੀਆਂ ਨੇ। ਤੇ ਜੇ ਤੁਸੀਂ ਰੇਟ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਆ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਦੋਸਤੋ, ਫੋਨ ਲਾ ਕੇ ਤੁਸੀਂ ਸੰਪਰਕ ਕਰ ਸਕਦੇ ਆ। ਬਾਕੀ ਚਾਰੇ ਕੱਟੀਆਂ ਦੋਸਤੋ ਟੌਪ ਕਲਾਸ ਆ ਤੇ ਡਿਲੀਵਰੀ ਦਾ ਦੋਸਤੋ ਬਹੁਤ ਵਧੀਆ ਖਾਸ ਪ੍ਰਬੰਧ ਆ। ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਸਕਦੇ ਹੋ ਤੇ ਜੇ ਤੁਸੀਂ ਆਪਣੇ ਪਸ਼ੂਆਂ ਦੀ ਵੀਡੀਓ ਬਣਵਾਉਣੀ ਚਾਹੁੰਦੇ ਆ ਤਾਂ ਤਾਂ ਵੀ ਤੁਸੀਂ ਸਾਡੇ ਨਾਲ ਦਿੱਤੇ ਹੋਏ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।